ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ। ਬਾਕੀ ਬੈਠੇ ਜੀ ਘਰਾਂ ਅੰਦਰ, ਅਖੰਡ ਪਾਠ ਸਾਹਿਬ ਆਰੰਭ ਹੋਵੇ ਤੇ ਡਿਊਟੀ ਲਾ ਕੇ ਆਪਾਂ ਪਹੁੰਚ ਗਏ। ਤੇ ਵੀ ਅੱਜ ਮੌਸਮ ਵਧੀਆ ਸਾਡੇ ਠੀਕ ਹੈ, ਧੁੱਪਾਂ ਨਿਕਲੀ ਵੀ ਹੈ। ਤਕਰੀਬਨ ਦਸ ਸਾਢੇ ਦਸ ਦਾ ਟਾਈਮ ਹੋਇਆ ਵਾ। ਵੀ ਮੀਂਹ ਜਿਹੜਾ ਪਿਆ ਸਾਡੇ ਕੱਲ੍ਹ ਸ਼ਾਮ ਤੱਕ ਹੀ ਪਿਆ, ਰਾਤ ਨੂੰ ਕੋਈ ਮੀਂਹ ਨਹੀਂ ਪਿਆ ਹੈਗਾ। ਜਾਣੀ ਜਿਹੜਾ ਸ਼ਾਮ ਤੱਕ ਹੀ ਪਿਆ, ਬਹੁਤਾ ਨਹੀਂ ਪਿਆ ਹੈਗਾ। ਆਪਾਂ ਨੇ ਵੀਡੀਓ 'ਚ ਦਿਖਾਇਆ, ਉਹਦੇ ਬਾਅਦ ਮਾੜਾ ਮੋਟਾ ਹੀ ਫੇਰ ਭੂਰ ਜਿਓ ਪਈ ਹੈ। ਜਾਣੀ ਜੇ ਆਪਾਂ ਗੈਸ ਜਿਹਾ ਲਾਈਏ ਵੀ ਕਣਕ ਨੂੰ ਪਾਣੀ ਜਿੰਨਾ ਕੰਮ ਨਹੀਂ ਕਰਿਆ ਮੀਂਹ ਨੇ, ਹਿਸਾਬ ਦਾ ਹੀ ਪਿਆ, ਬਹੁਤ ਭੂਰ ਜਿਓ ਪੈਂਦੀ ਰਹੀ ਹੈ। ਜਾਣੀ ਪਿਆ ਦੋ ਦਿਨੇ ਪਈਗਾ, ਰਾਤ ਅਰ ਦਿਨ। ਹਵਾ ਤੇ ਬਚਾਓ ਹੈ। ਦੇਖਿਆ ਤੁਸੀਂ ਕਣਕਾਂ, ਸਾਡੇ ਕਣਕਾਂ ਦਾ ਕੋਈ ਨੁਕਸਾਨ ਨਹੀਂ ਹੈਗਾ, ਕੋਈ ਐਹਣ ਨਹੀਂ ਪਈ ਹੈਗੀ, ਕੋਈ ਜ਼ਿਆਦਾ ਮੀਂਹ ਨਹੀਂ, ਕੋਈ ਹਵਾ ਨਹੀਂ, ਬਹੁਤੀ ਨੁਕਸਾਨ ਗਿਰੀ ਨਹੀਂ ਹੈ ਕਣਕ, ਸਭ ਦੇ ਬਚਾਓ ਹੈ। ਚਲੋ ਜਾਣੀ ਜੇ ਹੁਣ ਮੀਂਹ ਨਾ ਪਿਆ ਬਾਅਦ ਚ ਤਾਂ ਫਿਰ ਅੱਧਾ ਪਾਣੀ ਲਾਉਣਾ ਪੈਂਦਾ, ਪਾਣੀ ਦਾ ਲਾਵਾਂਗੇ ਹੁਣ ਵੀ ਬਚਾਓ ਹੈ। ਜਿੱਕਣਾ ਹੁਣ ਕੱਲ੍ਹ ਵੀਰ ਨੇ ਇੱਕ ਮੈਨੂੰ ਪਟਿਆਲੇ ਤੇ ਵੀਡੀਓ ਪਾਈ ਤੇ ਉੱਥੇ ਐਹਣ ਪੈਂਦੀ ਦਿਖਾਈ ਆ ਉਹਨੇ। ਇੱਧਰ ਮੁਕਤਸਰ ਕੰਨੀ ਨੂੰ ਐਹਣ ਪਈ ਆ। ਹੁਣ ਅੱਜ ਵੀਡੀਓ ਬਹੁਤ ਦੇਖਿਆ ਲੋਕਾਂ ਦੀਆਂ ਵੀ ਐਂ ਉਂਜਲਾਂ ਇਕੱਠੀਆਂ ਕਰਦੇ, ਉੱਥੇ ਨੁਕਸਾਨ ਬਹੁਤ ਹੋਇਆ ਵਾ। ਇੱਧਰ ਬੰਗਿਆਂ ਕੰਨੀ ਦੇ ਫੋਨ ਆਇਆ, ਉੱਧਰ ਨੂੰ ਮੀਂਹ ਬਹੁਤ ਪਿਆ ਵਾ, ਕਣਕਾਂ ਪਾਣੀ ਦੀਆਂ ਭਰੀਆਂ ਖੜੀਆਂ। ਚਲੋ ਕਣਕ ਪਾਣੀ ਦੀ ਹਲੇ ਝਾਲ ਝੱਲ ਲੈਂਦੀ ਹੈ, ਦੋ ਤਿੰਨ ਦਿਨਾਂ ਖੜਦਾ ਜਿਹੜਾ, ਜ਼ਿਆਦਾ ਟਾਈਮ ਤਾਂ ਹੋ ਜਾਂਦਾ ਖਰਾਬ। ਵੀ ਬਹੁਤ ਵਧੀਆ। ਬਾਕੀ ਅੱਜ ਰਿਸ਼ਤੇਦਾਰ ਪਹੁੰਚੇ ਵੇ ਆ ਘਰਾਂ ਆਪਣੇ, ਵੀ ਉਹਨਾਂ ਨੇ ਆਪਾਂ ਨੂੰ ਪਹਿਲਾਂ ਦਿਖਾਏ ਤੇ ਭਾਣਜੀ ਆਈ ਵੀ ਆਪਣੀ ਕਨੇਡਾ ਤੇ। ਇੱਕ ਭਾਣਜੀ ਦਾ ਵਿਆਹ ਹੋਇਆ ਤਾਂ ਉਹਦੇ ਵਿਆਹ ਕਰਕੇ ਉਹ ਵੀ ਛੁੱਟੀ ਲੈ ਕੇ ਆਈ ਤੀ। ਇਹਦਾ ਪਿੰਡ ਕਰਤਾਰਪੁਰ ਹੈ। ਵੀ ਇਹ ਆਈ ਤੀ ਵਿਆਹ ਦੇ ਨੇੜੇ ਜੀ। ਚਲੋ ਤਿੰਨ ਤਰੀਕ ਨੂੰ ਆ ਗਈ ਤੀ, ਉਸੇ ਨਾਲ ਹੀ ਸ਼ਾਪਿੰਗ ਦਾ ਕੰਮ ਦਾ। ਬਾਕੀ ਉੱਥੇ ਵਿਆਹ ਵਿੱਚ ਅਸੀਂ ਮਿਲਦੇ ਰਹੇ ਹਾਂ, ਵੀਡੀਓ 'ਚ ਵੀ ਇੱਕ ਦੋ ਵਾਰ ਆਈ ਆ ਉਹ ਆਪਣੇ 'ਚ ਵੀ। ਚਲੋ ਉਹਦੇ ਤੇ ਗੱਲਬਾਤ ਸ਼ਾਇਦ ਨਾ ਹੋਈ ਹੋਵੇ ਵਿੱਚ ਵੀਡੀਓ ਦੇ। ਵੀ ਅੱਜ ਉਹ ਵੀ ਮਿਲਣ ਵਾਸਤੇ ਆਈ ਵੀ ਉਹਨਾਂ ਹੁਣ ਜਾਣਾ ਕੱਲ੍ਹ ਨੂੰ ਦੋ ਤਰੀਕ ਨੂੰ। ਮਹੀਨੇ ਦੀ ਛੁੱਟੀ ਦੀ, ਮਹੀਨਾ ਇਹਨਾਂ ਦਾ ਬਸ ਇਕੜੇ ਲੰਘ ਗਿਆ ਕਿ ਹੁਣ ਦਸ ਦਿਨ ਤਾਂ ਸਾਡੇ ਵਿਆਹ ਵਿੱਚ ਲੰਘ ਗਏ। ਉੱਧਰ ਨੱਠੇ ਭੱਜੇ ਫਿਰੀ ਗਏ, ਇੱਧਰ ਨੂੰ ਵੀ ਗੇੜਾ ਨਹੀਂ ਵੱਜਿਆ ਨਾਨਕਿਆਂ ਨੂੰ, ਅੱਜੇ ਆਈ ਆ ਮਿਲਣ। ਵੀ ਹੁਣ ਉਹ ਆਈ ਵੀ ਆਪਾਂ ਆਏ ਤੇ ਡਿਊਟੀ ਲਾ ਕੇ ਹੁਣ ਉੱਧਰ ਗਏ ਵੀ ਉਹ ਜਾਨ ਮਾਲ ਦਾ ਮਕਾਨ ਦੇਖਣ ਵਾਸਤੇ। ਭਾਣਜਾ ਵੀ ਗੱਲ ਆਇਆ ਵਾ, ਕਿਉਂ ਇਹ ਵੀ ਮਕਾਨ ਪਾਉਂਦੇ ਆ। ਚਲੋ ਉਹ ਵੀ ਦੇਖਦੇ ਇਹਨਾਂ ਦੇ ਲੈਂਟਰ ਹੁਣ ਖੁੱਲਿਆ ਉੱਥੇ, ਪਹਿਲਾਂ ਲੈਂਟਰ ਪਾਇਆ ਉਹਦਾ। ਉੱਧਰ ਜਾਨ ਮਾਲਕ ਨੇ ਲੱਕੜੀ ਲੁੱਕੜੀ ਆਈ ਦਰਵਾਜ਼ਿਆਂ ਵਾਸਤੇ, ਉਹ ਦੇਖਣ ਗਿਆ, ਕਹਿੰਦਾ ਦੇਖਦਾ। ਚਲੋ ਮੈਂ ਵੀ ਉੱਧਰ ਜਾ ਕੇ ਤੁਹਾਨੂੰ ਦਿਖਾਉਂਦਾ, ਮਕਾਨ ਦਿਖਾਉਂਦਾ, ਨਾਲੇ ਗੱਲਬਾਤ ਕਰਾਉਂਦਾ ਉਹਨਾਂ ਦੇ ਨਾਲ। ਬਾਕੀ ਇੱਕ ਟਰਾਲੇ ਨੂੰ ਕਹਿੰਦਾ ਉਹ ਕਈ ਦਿਨਾਂ ਦਾ ਕਹਿੰਦਾ ਤਾਂ ਮਹਾਂ ਚੱਲ ਤੇ ਤੇ ਅੱਜ ਵੀਡੀਓ 'ਚ ਕਹਾਂਗਾ ਵੀ ਜਿਹੜਾ ਟਰਾਲਾ ਚਾਹੀਦਾ। ਹੁਣ ਸਾਨੂੰ ਪਤਾ ਨਹੀਂ ਨਾ, ਕਈ ਵਾਰ ਚੌਦਾਂ ਫੁੱਟਾ ਕਹਿਣ ਲੱਗ ਜਾਂਦਾ, ਕਈ ਵਾਰ ਸੋਲਾਂ ਫੁੱਟਾ ਕਹਿੰਦਾ ਤਾਂ। ਮਹਾਂ ਜਿਹਾ ਤੈਨੂੰ ਚਾਹੀਦਾ ਭਾਈ ਦੱਸ ਦੀ, ਜੇ ਹੋਇਆ ਪੁਰਾਣਾ ਕਿਸੇ ਕੋਲ ਚੱਲਦਾ ਆਪਾਂ ਲੈ ਲਾਂਗੇ, ਨਹੀਂ ਤਾਂ ਫਿਰ ਨਵੇਂ ਦੀ ਸਾਈ ਦਵਾਂਗੇ। ਵੀ ਚਲੋ ਠੀਕ ਹੈ ਜੀ, ਚੱਲਦੇ ਆ ਉਹ ਜਾਨ ਮਾਲਕ ਨੂੰ ਮਿਲਾਉਂਦੇ ਸਾਨੂੰ ਉਹਨਾਂ ਰਿਸ਼ਤੇਦਾਰਾਂ ਨੂੰ। ਵੀ ਅੱਜ ਕੁੜੀ ਮਿਲਣ ਆਈ ਵੀ ਸਾਡੇ ਕੋਲ ਉਰੇ, ਕੱਲ੍ਹ ਨੂੰ ਜਾਣਾ ਉਹਨਾਂ ਕਨੇਡਾ ਨੂੰ। ਕਨੇਡਾ ਵੀ ਟੋਰਾਂਟੋ ਦੇ ਵਿੱਚ ਰਹਿੰਦੀ ਹੈ। ਚਲੋ ਦੂਈ ਭੈਣ ਹੈ ਇਹਦੀ, ਉਹ ਵੀ ਉੱਧਰ ਬਾਹਰ ਹੈ, ਉਹ ਤਾਂ ਨੇ ਆ ਨਹੀਂ ਹੋਇਆ ਹੈਗਾ ਕਾਗਜ਼ ਪੱਤਰਾਂ 'ਚ। ਚਲੋ ਇਹਨਾਂ ਦਾ ਕੋਈ ਪੀਆਰ ਦਾ ਲੱਗੇ ਵੇ ਕਾਗਜ਼ ਪੱਤਰ, ਉਹਦੇ ਕਰਕੇ ਨਹੀਂ ਆ ਹੋਇਆ ਵਿਆਹ 'ਚ। ਇਹਦਾ ਹਲੇ ਆ ਗਈ ਤੀ, ਇਹ ਵੀ ਪੰਜ ਸੱਤ ਦਿਨ ਪਹਿਲਾਂ ਆਈ ਤੀ। ਚਲੋ ਵਧੀਆ ਦੇਖ ਗਈ ਵਿਆਹ, ਮਹੀਨਾ ਖੰਡ ਛੁੱਟੀ ਹੈਗੀ ਤੀ। ਵੀ ਹੁਣ ਪਹਿਲਾਂ ਜਦ ਆਉਂਦੇ ਤੇ ਜਦ ਆਏ ਤਾਂ ਵੀ ਲੈ ਕੇ ਆਉਣੇ, ਫਲਾਣਾ ਲੈ ਕੇ ਆਉਣਾ, ਤੇ ਮੈਂ ਕਿਹਾ ਹੁਣ ਜਾਣ ਲੱਗੇ ਵੇ। ਬਸ ਦਸ ਦਸ ਪੰਦਰਾਂ ਪੰਦਰਾਂ ਦਿਨ ਬਾਅਦ ਸਾਰੇ ਜਾਈ ਜਾਂਦੇ ਆ। ਚਲੋ ਠੀਕ ਹੈ, ਵਧੀਆ ਕੰਮ ਚੱਲੀ ਜਾਵੇ, ਠੀਕ ਹੈ, ਇੱਕ ਨੇ ਟਾਈਮ ਲੰਘੀ ਜਾਂਦਾ। ਵੀ ਠੀਕ ਹੈ ਜੀ, ਦਿਖਾਉਂਦੇ ਉਹਦੇ ਜਾਨ ਮਹੱਲੇ ਕਰਕੇ ਨਹੀਂ ਗਏ ਵੇ, ਮਿਲਾਉਂਦੇ ਤੁਹਾਨੂੰ ਉਧਰ ਸਾਰੇ। ਲਓ ਬਾਈ ਜਾਨ ਮਹੱਲੇ ਲੱਕੜੀ ਵਾਲੇ ਨੇ ਲੱਕੜ ਆ ਕੇ ਦਰਵਾਜ਼ੇ ਵਾਲੇ। ਮੋਟਰਸਾਈਕਲ ਲਵਾ ਦੇ ਨਾਲੇ ਯਾਰ ਹੁਣ। ਉਹ ਜਿਹੜਾ ਤੇਰੇ ਪਿੰਡ ਹੈ, ਕਹਿੰਦੇ ਸੋਨੀ ਦੇ ਹੱਥ ਸਾਰਾ ਕੁਝ। ਮੈਨੂੰ ਪਤੰਦ ਸਿਆ ਬੰਦੇ ਨੇ, ਕਹਿੰਦੇ ਵੀ ਉਹ ਲੱਖ ਲੁੱਖ ਤੱਕ ਦਵਾ ਦੂਗਾ। ਹਾਂ,
ਦੇਣਾ ਤਾਂ ਹੈ ਉਹਨੂੰ ਭਾਈ, ਤੀਹ ਤਾਂ ਬਈ ਉੱਪਰੇ ਦੇਣਾ ਹੈ।
ਲੈ, ਤੇਰੇ ਹੱਥ ਹੈ ਸਾਰਾ ਕੁਝ, ਮੈਨੂੰ ਪਤਾ ਲੱਗ ਰਿਹਾ ਪਿੰਡ ਹੂੰ
ਨਹੀਂ ਬਾਬੇ, ਉੱਪਰ ਵਾਲਾ ਦਵਾ ਦੇ ਦੇਣਾ ਕਲਾਸ।
ਤੀਹ ਦੇ ਉੱਪਰਲਾ ਕਲਾਸ ਕਿਆ ਕਰਨਾ?
ਵਧੀਆ ਮੋਟਰਸਾਈਕਲ ਆ।
ਨਹੀਂ, ਆਹ ਲੈਣਾ ਦਾ
ਵਾਹ
ਦੇਖ ਲੈ ਤੋੜ ਤੋੜ ਕੇ ਰੇਟ। ਹਾਂ,
ਵਾਹ, ਹੁਣ ਫੱਟੀ ਦੇਖਤਾ, ਹੁਣ ਦੇਖ ਤਾਂ ਸਹੀ। ਲੈ।
ਬੱਲੇ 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 ਬੱਲੇ, ਕੀ ਹਾਲ ਹੈ ਬਈ?
ਆਹ ਪਾਇਪ ਪਾ ਕੇ ਬੈਟਰੀ ਦੇ ਦਿੰਦੇ ਜੀ, ਫੱਟੀ ਲਾ ਦਿੰਦੇ ਆ।
ਵਧੀਆ ਜੀ।
ਨਾ ਹੁਣ ਵਿੱਚ ਨਹੀਂ ਆਏ ਇਹ ਮਿਸਤਰੀ, ਕਿਆ ਤੂੰ ਡਿੱਕਾ ਚੜਾਈ ਜਾਂਦਾ, ਵਿੱਚ ਤਾਂ ਹੈਗੇ ਹੁਣ ਇਹ।
ਨਹੀਂ।
ਅੱਛਾ, ਉੱਪਰ ਤੇ ਖੜ ਕੇ ਦੇਖਦਾ।
ਹਾਂ, ਐ ਕਰਕੇ ਦੇਖੋ।
ਅੱਛਾ,
ਇੱਥੇ ਨਾ ਇੱਥੇ ਵੱਜਣਾ, ਅੰਦਰ ਹੋਣਾ ਥੋੜਾ ਜਿਹਾ।
ਕਰਦੇ ਕਰਦੇ ਮਿਸਤਰੀ ਮਾਰ ਦੇ ਝੀਰੀ।
ਹੋਰ ਬੱਲਾ ਬੱਲਾ।
ਲੈ ਅਰੇ ਹੋਰ ਇੱਥੇ ਆ ਜਾਣਾ ਇਹਨਾਂ ਨੇ।
ਆਹ ਨਾ ਤੇਰਾ ਸਾਰਾ ਕੁਝ ਸੈੱਟ ਹੈ, ਜਿਹੜਾ ਬੀਮ ਹੈ ਬੀਮ ਨੂੰ ਰਗੜਾ।
ਇਹ ਸਰੀਆ ਆ ਗਿਆ ਨਾ ਉੱਥੇ।
ਹਾਂ, ਉਹ ਸਰੀਏ ਦਾ ਕਰ ਲਾ ਅੱਜ, ਉਹਨਾਂ ਹੀ ਕਰਿਆ ਕੱਢੇ ਵੇ ਬਾਹਰ ਨੂੰ ਇਹ।
ਸਰੀਆ ਵੱਢ ਉਹ ਨਿਕਲ ਨਹੀਂ ਆ ਜੀ, ਸਰੀਆ ਨਹੀਂ ਵੱਢ ਹੋਣਾ।
ਹੂੰ
ਇਹਨਾਂ ਨੇ ਟਾਪਣਾ ਸਰੀਆ ਵੱਢਣਾ।
ਸਰੀਆ ਦੂਆ ਆ ਗਿਆ ਹੁਣ, ਉਹ ਵੱਢ ਨਹੀਂ ਹੋਣਾ ਹੈਗਾ।
ਬੀਮ ਵਾਲਾ ਆ ਗਿਆ। ਨਾ, ਬੀਮ ਦੇ ਸਰੀਆ ਦਾ ਕੋਈ ਵੱਢਣ ਨਹੀਂ ਦਿੱਤਾ ਨੇ।
ਅੱਛਾ,
ਬੀਮ ਵੱਢ ਹੋ ਕਹਿੰਦੇ ਫਿਰ ਖਤਮ ਹੋ ਗਿਆ।
ਰਾਈ ਬਾਤ ਪਾਉਣੀ ਨਾ ਹੋਰ ਮੰਗਵਾਉਣੀ ਆ। ਆਈ ਮੜਿਆ।
ਹੂੰ ਆਇਆ ਪਸੰਦ ਕਮਰਾ?
ਹੂੰ ਹੂੰ ਐਨ।
ਮਿਸਤਰੀ ਹੈ ਇਹ ਵੀ, ਮੁੰਡਾ ਮਕਾਨ ਪਾਉਂਦਾ।
ਅੱਛਾ।
ਮਹਾ ਕੰਮ ਦਿਖਾ ਦੇਵਾਂ ਇਹਨੂੰ ਵੀ।
ਨਾ ਨਾ, ਕਿੱਥੇ?
ਇਹਦਾ ਹੈਗਾ ਪਿੰਡ ਆ ਚੰਡੀਗੜ੍ਹ ਦੇ ਨੇੜੇ, ਉਹ ਕਰਤਾਰਪੁਰ ਪਿੰਡ ਹੈ।
ਅੱਛਾ। ਅੱਛਾ, ਕਰਤਾਰਪੁਰ ਸ਼ੁਰੂ ਕਰਿਓ।
ਹਾਂ, ਉਹਦੀ ਡਬਲ ਕੋਠੀ, ਕੋਠੀ ਡਬਲ ਹੈ ਇਹਦੀ, ਤਕੜਾ ਕੰਮ ਉੱਥੇ। ਇਹਦੇ ਨਾਲ ਤੇ ਦੁੱਗਣਾ ਮਾਲ ਜਾਨ ਮਾਲ ਨਾਲ ਤੇ।
ਅੱਛਾ।
ਐਸਟੀਮੇਟ ਪਤਾ ਲੱਗ ਰਿਹਾ ਇੱਕ ਵੀ ਕਿੱਥੇ ਕਿਆ ਚੀਜ਼ ਆਣੀ ਹੈ।
ਹੂੰ।
ਹੁਣ ਜਿੱਕਣਾ ਹੁਣ ਤਾਰਾਂ ਦਾ ਉਰੇ ਕਹਿੰਦੇ ਲੱਖ ਰੁਪਏ ਦੇ ਉੱਪਰ ਹੈ, ਫਿਰ ਉਹ ਮੈਨੂੰ ਪਤਾ ਲੱਗ ਰਿਹਾ ਮੇਰਾ ਦੋ ਪਾ ਜਾਣਾ ਕੰਮ।
ਹੂੰ ਹੂੰ
ਨਾ, ਤੇਰਾ ਜੇ ਇਹਦੇ ਨਾਲ ਬੜਾ ਹੈ।
ਦੋ ਦੇ ਪਲੱਸ ਚੱਲ ਜਾਣਾ।
ਨਹੀਂ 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 ਨਹੀਂ, ਦੋ ਦੇ ਪਲੱਸ ਨਹੀਂ, ਤੇਰਾ ਪੰਜ ਲੱਖ ਦਾ ਜਾਊਗਾ।
ਦੇਖਦਾ ਹੀ ਹੈ ਜਿਹੜੇ ਹਿਸਾਬ ਗੱਲ ਹੈ, ਮੈਂ ਤਾਂ ਉਤਾਰਾਂ ਦੇਖ ਕੇ ਕੰਮ।
ਮੈਂ ਲੱਖ ਦੀ ਲੱਖ ਦੀ ਤਾਰ ਪਈ ਅਰੇ ਆਈ ਇੱਥੇ ਸੱਤਰ ਸੱਤਰ ਹਜ਼ਾਰ ਸਮਾਨ ਹਜੇ ਆ, ਸੁੱਚਾਂ ਲਾਈਆਂ,
ਮੈਂ ਉਹੀ ਕਹਿਣਾ ਮੇਰਾ ਡ-
ਹੂੰ
ਦੋ
ਲਾਈਟਾਂ ਆਈਆਂ, ਪੈਪਾਂ ਹਜੇ ਤੀਹ ਚਾਲੀ ਹਜ਼ਾਰ ਦੀਆਂ ਤੇਰੀ ਪੈਪਾਂ ਪੂਪਾਂ, ਬੈਂਡ ਜਿਹੜਾ ਬੈਂਡ ਬਾਕਸ
ਹੁਣ ਜਿਹੜਾ ਮੇਰਾ
ਹੂੰ
ਇਹ ਆਏ ਆ।
ਕਮਰਾ ਏ।
ਨਹੀਂ, ਇਹ ਢਾਈ ਲੱਖ ਜੇ ਆਇਆ ਇਹ, ਯਾਨੀ ਕਿ ਇੱਥੇ ਇਹਦੇ ਪਰ ਬਾਈ ਦੇ ਅਜੇ ਚਾਰ ਲੱਖ ਦੇ ਪਹੁੰਚੂਗਾ ਤੇ ਉਹ ਸ਼ਾਇਦ ਜੇ ਇਹ- ਇਹਦੇ ਨਾਲੋਂ ਜ਼ਿਆਦਾ ਹੈ।
ਹੁਣ ਮੇਰੇ ਦਾ ਨੀਚੇ ਦੋ ਦਾ ਮਾਸਟਰ ਬੈਡਰੂਮ ਹੋ ਗਏ, ਇੱਕ ਸਟੋਰ ਹੋ ਗਿਆ, ਫਿਰ ਹਾਲ ਸਾਰਾ ਖੁੱਲ੍ਹਾ ਏ।
ਹੂੰ। ਹੂੰ।
ਉਹਦੇ ਬਾਅਦ ਉੱਪਰ ਉੱਪਰ ਜਿਹੇ ਫਿਰ ਇੱਕ ਉੱਪਰ ਮਾਸਟਰ ਬੈਡਰੂਮ ਹੈ, ਫਿਰ ਇੱਕ ਛੋਟਾ ਨਾਰਮਲ ਰੂਮ ਹੈ, ਫਿਰ ਦੋ ਬਾਹਰ ਵਾਲੀ ਹੋਮ ਗੈਲਰੀਆਂ ਹੋ ਗਈਆਂ।
ਹੂੰ।
ਉਹਨਾਂ ਨੇ ਬਹੁਤ ਖਾਣਾ।
ਉਹੀ ਜਿਹਾ ਆਉਂਦਾ ਜਿਹੜੇ ਫਿਰ ਉਹਦੇ ਨਾਲ ਕੋਈ ਪੈ- ਅਮ ਤੇਰਾ ਉਹੀ ਛੇ ਸੱਤ ਲੱਖ ਦੇ ਲਗਭਗ ਬਿਜਲੀ ਦੇ ਜਾਊਗਾ ਹਜੇ ਬਾਈ ਦਾ ਚਾਰ ਲੱਖ ਦਾ ਲੱਗ ਜਾਣਾ ਇਹਦੇ।
ਹੂੰ, ਇੰਨੇ ਯਾਰ ਮਕਾਨ ਬਣ ਜਾਂਦਾ ਤਾਂ ਇੰਨੇ ਵਿੱਚ ਜਿੰਨੇ ਹੁਣ ਹਈ ਸਮਾਨ ਪੈਂਦਾ ਬਾਈ ਤਾਰਾਂ ਤੂਰਾਂ ਹੈਂ।
ਚਾਰ ਲੱਖ ਦਾ ਚਾਰ ਲੱਖ ਜਾਣੀ ਚਾਰ ਤੋਂ ਉੱਪਰ ਹੀ ਜਾਊਂਗੇ ਇਹ ਤਾਂ।
ਇੱਧਰ ਲੱਕੜੀ ਵਾਲਾ ਕਹਿੰਦਾ ਪੰਜ ਮਹੀਨੇ ਸੁੱਕਣੀ ਆ ਇਹ।
ਹਾਂ, ਇਹ ਤਾਂ ਪਹਿਲਾਂ ਲਿਆਉਣੀ ਸੀ ਗੱਲ
ਉਹ ਤਾਂ ਕਹਿੰਦਾ ਮੈਂ ਪੰਦਰਾਂ ਦਿਨ ਨੂੰ ਇੱਧਰ ਆ ਜਾਣਾ ਦਰਵਾਜ਼ੇ ਲਾ ਕੇ।
ਉਹ ਤਾਂ ਬਹੁਤ ਕਹਿੰਦਾ ਹੈ, ਇਹ ਕਿੱਥੇ ਆ ਜਾਣਾ।
ਹੈ ਕੋਈ ਹੋਰ ਨਹੀਂ, ਉਹਨੂੰ ਦੱਸਤਾ ਸੀ ਪੰਜ ਮਹੀਨੇ ਸੁੱਕਣ
ਇੰਡੀਆ ਦੇ ਬਾਅਦ ਆ ਆਪਣਾ।
ਦੀਵਾਲੀ ਤੱਕ, ਦੀਵਾਲੀ ਤੱਕ ਆਉਂਗਾ ਜੇ।
ਲੱਗਣੇ ਆ।
ਦੱਸਦਾ ਬਾਈ ਨੂੰ ਕੱਲ ਮੈਂ।
ਅੱਛਾ, ਉਹ ਤਾਂ ਕਹੀ ਜਾਂਦਾ ਮੈਂ ਆ ਜਾਣਾ ਪੰਦਰਾਂ ਦਿਨ ਇੱਧਰ।
ਆ ਪੇਂਟਰ, ਇੱਕ ਪੇਂਟਰ ਕੱਲ੍ਹ ਤੋਂ ਵੜ
ਮੈਂ ਨੌਵੇਂ ਮਹੀਨੇ ਚ ਆ ਆਉਂਦਾ ਬਾਈ।
ਚੱਲ ਆ ਜਾ ਫਿਰ, ਚੱਲੀਏ ਆਪਾਂ ਦੇਖੀਏ।
ਦੀਵਾਲੀ ਨਹੀਂ।
ਖੜ ਜਾ ਕੁੜੀ, ਤੂੰ ਕਿੱਥੇ ਚੱਲੀ ਹੁਣ? ਇਹ ਬਾਈ ਆਪਣਾ ਭਾਣਜਾ ਹੈ, ਆਓ ਭਾਣਜੀ ਹੈ। ਇਹ ਆਪਾਂ ਤੁਹਾਨੂੰ ਵੀਡੀਓ ਦਿਖਾਈ ਨਹੀਂ ਹੈਗੀ, ਆਈ ਵਈ ਬਾਹਰ ਤੇ ਹੀ ਹੈ, ਪਰ ਇਹ ਨਾਨਕੇ ਆਈ ਲੇਟ ਆ ਥੋੜੀ ਜੀ। ਕੱਲ ਨੂੰ ਇਹਨਾਂ ਜਾਣਾ ਬਾਹਰ ਨੂੰ ਕਨੇਡਾ ਨੂੰ, ਮਹੀਨੇ ਦੀ ਛੁੱਟੀ ਆਈ ਤੀ ਇਹ ਵੀ ਮਹੀਨਾ ਬਾਹਰੇ ਕੱਢ ਗਈ, ਵਿਆਹ ਵਿੱਚ ਆਉਂਦੀ ਉਲਝ ਗਈ, ਵਿਆਹ ਕਮਾਇਆ ਇਹਨੇ ਜ਼ਿਆਦਾ ਵੀ। ਹੁਣ ਤੁਸੀਂ ਦੇਖ ਲਓ ਵੀ ਕਿਹੜੀ ਸੇਵਾ ਕਰਦੀ ਹੋਣੀ ਇਹ। ਹੋਰ ਫਿਰ ਟਰਾਲਾ ਕਿਹੜਾ ਲੈਣਾ ਚਾਹੁੰਦਾ?
ਆਪਾਂ ਨੂੰ ਮਿਲ ਜਵੇ ਜੀ ਸੋਲਾਂ ਸੱਤ, ਮਤਲਬ ਕਿ ਤਿੰਨ ਕੁ ਫੁੱਟ ਦਾ ਬੈੱਡ ਹੋਵੇ।
ਲੋ ਬਾਈ, ਇਹ ਆਪਣਾ ਭਾਣਜਾ ਇੱਕ ਅੱਧਾ ਮੈਨੂੰ ਕਹੀ ਜਾਂਦਾ ਮਾਮੇ ਟਰਾਲਾ ਲੈਣਾ ਟਰਾਲਾ। ਮਹਾ ਵੀਡੀਓ 'ਚ ਕਹਿ ਦੂੰਗੇ, ਮੈਂ ਕਿਹਾ ਚੱਲ ਵਿਹਲੇ ਜਦੋਂ ਵਿਆਹਾਂ ਵਿੱਚ ਅਸੀਂ ਉਲਝ ਜਾਵੇ ਥੋੜਾ ਜਿਹਾ। ਵੀ ਟਰਾਲਾ ਹੋਵੇ ਜੀ ਚੌਦਾਂ ਸੱਤ ਦਾ ਹੋਵੇ, ਚਾਹੇ ਬੈੱਡ ਹੋਵੇ ਤਿੰਨ ਫੁੱਟ।
ਹੂੰ, ਮਤਲਬ ਕਿ ਵਜਨ ਹੋਵੇ ਘੱਟੋ ਘੱਟ ਤੀਹ ਕੁਇੰਟਲ ਦੇ ਗੇੜ ਤੱਕ ਹੋਵੇ ਉਹਦਾ, ਜਿਹੜਾ ਮਰਜ਼ੀ ਹੋਵੇ ਉਹ ਵੀ ਦੇ ਦਾਂਗੇ ਆਪਾਂ ਨੂੰ, ਮਤਲਬ ਕਿ ਵਜਨ ਮੇਨ ਡਿਪੈਂਡ ਕਰਦਾ।
ਹਾਂ, ਬਿਲਗਾ ਲੈਣਾ, ਕਿਹੜਾ ਲੈਣਾ? ਅੱਛਾ ਠੀਕ ਹੈ, ਵੀ ਜੇ ਬੈੱਡ ਨਹੀਂ ਆਇਆ ਤਾਂ ਸੋਲਾਂ ਸੱਤ ਹੈ, ਫਿਰ ਬੜਾ ਵੀ ਚੱਲ ਜੂ।
ਹਾਂ, ਜੇ ਮਤਲਬ ਕਿ ਚੌਦਾਂ ਸੱਤ ਦਾ ਢਾਈ ਫੁੱਟ ਬੈੱਡ ਹੈ ਫਿਰ ਤਾਂ ਲੈਣਾ ਨਹੀਂ ਹੈ, ਤਿੰਨ ਹੋ ਗਿਆ ਉਹ ਵੀ ਲੈ ਲੂੰਗੇ।
ਹਾਂ, ਅੱਛਾ
ਜੇ ਸੋਲਾਂ ਸੱਤ ਮਿਲ ਜਾਵੇ ਤਾਂ ਉਹ ਜ਼ਿਆਦਾ ਵਧੀਆ ਹੈ।
ਠੀਕ ਆ ਬਾਈ, ਕਿਸੇ ਕੋਲ ਟਰਾਲਾ ਹੋਇਆ ਖੜਾ, ਵਧੀਆ ਟਰਾਲਾ, ਨਿੱਗਰ ਟਰਾਲਾ ਹੋਵੇ ਨਾ ਵੀ ਮੈਨੂੰ ਨੰਬਰ ਪਰ ਸੰਪਰਕ ਕਰ ਲਿਓ ਮੇਰੇ ਨਾਲ। ਤੁਹਾਨੂੰ ਪਤਾ ਹੀ ਹੈ ਨੰਬਰ ਦਾ ਮੇਰੇ ਤਾਂ, ਮੈਂ ਦੁਬਾਰੇ ਫੇਰ ਦੱਸ ਦਿੰਦਾ, ਚੁਰਾਨਵੇਂ ਇੱਕ ਚੌਹੱਤਰ ਚੌਦਾਂ ਚਾਰ ਬਿਆਸੀ ਨੰਬਰ ਮੇਰੇ ਨਾਲ ਸੰਪਰਕ ਕਰ ਲਿਓ। ਫੋਟੋਆਂ ਭੇਜ ਦਿਓ ਮੈਨੂੰ WhatsApp, ਇਹਦੇ ਬਾਰੇ ਚੱਲਦਾ, ਬਾਕੀ ਰੇਟ ਦੱਸ ਦਿਓ, ਅਸੀਂ ਦੇਖ ਕੇ ਫਿਰ ਟਰਾਲਾ ਲੈ ਜੂਗੇ।
ਹੂੰ।
ਕਹਿੰਦਾ ਮੈਨੂੰ ਕੱਦਾ ਇਹ, ਪਰ ਮੇਰੇ ਕੋਲ ਟਾਈਮ ਨਹੀਂ ਦਾ, ਵਿਆਹ ਕਰਕੇ ਮੈਂ ਉਲਝਿਆ ਵਾ ਥੋੜ੍ਹਾ ਜਿਹਾ। ਹੁਣ ਆਪਾਂ ਵਿਹਲੇ, ਹੁਣ ਟਰਾਲਾ ਆਪਾਂ ਦੇਖ ਆਉਂਗੇ, ਜਿੱਥੇ ਹੋਇਆ ਕਿਤੇ ਟਰਾਲਾ ਲੈ ਲੈਣਾ ਆਪਾਂ ਨੇ ਵੀ।
ਇੱਕ ਥੋੜ੍ਹੀ ਉਮੀਦ ਰੱਖੇ ਵੀ ਜੇ ਸੋਲਾਂ ਸੱਤ ਹੀ ਮਿਲ ਜਾਵੇ, ਸੋਲਾਂ ਸੱਤ ਫਿਰ ਬੈਟਰ ਰਹਿ ਜਾਵੇ।
ਅੱਛਾ, ਮਿਲ ਜਾਣਾ, ਜਿਹੜਾ ਟਰਾਲਾ ਤੈਨੂੰ ਚਾਹੀਦਾ ਤੂੰ ਦੱਸ ਦੇ ਬਸ, ਜਿਹੜੇ ਮਾਂਜਾ ਖੜਾ ਉਹਨਾਂ ਨੂੰ ਮਿਲ ਜਾਣਾ ਟਰਾਲਾ।
ਉਹ ਕੰਪਨੀ
ਜੇ ਨਵਾਂ ਬਣਾਉਣਾ ਤਾਂ ਦੇਖ ਲੈ, ਨਵੇਂ ਨੂੰ ਚੱਲ ਮਿਲ ਗਏ, ਚੱਲੀਏ ਸਾਈ ਦੇ ਆਉਂਦੇ ਉੱਥੇ, ਸਾਈ ਦਿੱਤੀ ਵੀ ਨੰਬਰ ਵੀ ਪਹਿਲਾਂ ਲੱਗ ਜੂਗਾ।
ਹਾਂ, ਨਵਾਂ ਦਾ ਹੁਣ ਪੇਂਟ ਉਹ ਵੀ ਕੋਈ ਚੱਕਰ ਨਹੀਂ ਹੈ।
ਹਾਂ
ਜੇ ਨਵਾਂ ਹੀ ਹੋਵੇ ਫਿਰ, ਜੇ ਨਾਲ ਉੱਠ ਲੱਗੇ ਫਿਰ ਤਾਂ ਨਵਾਂ ਹੀ ਬਣਵਾ ਦੂੰਗੇ।
ਹਾਂ, ਨਾ ਲੋਟ ਦਾ ਫਿਰ ਲਾ ਦੇਣਾ, ਲੋਟ ਤਾਂ ਕੱਲ੍ਹ ਨੂੰ ਤੈਨੂੰ ਨੰਬਰ ਆ ਜਾਣਾ ਮੇਰੇ ਕੋਲ, ਤੈਨੂੰ ਦੇਖਣ ਭੇਜ ਦੇਣਾ।
ਵਾ ਕੋਈ ਨਹੀਂ, ਵਾ ਫਿਰ ਤਾਂ ਚੱਲੂਗੇ।
ਹਾਂ, ਹੋਰ ਫਿਰ ਕਦ ਜਾਣਾ?
ਕੱਲ ਨੂੰ ਚੱਲੀ ਜਾਓ ਬਾਈ, ਇੱਧਰ ਨਿਆਣੇ ਜੀ ਨਹੀਂ ਲੱਗਦਾ ਹੈਗਾ। ਇੱਥੇ ਗੱਲਾਂ ਬਹੁਤ ਸੁਣਦੇ ਅਸੀਂ, ਕਹਿੰਦੇ ਵੀ ਨਿਆਣੇ ਮੁੜ ਕੇ ਜਾਂਦੇ ਨਹੀਂ ਹੈਗੇ, ਬਹੁਤ ਔਖੇ ਧਮਕਾ। ਪਰ ਨਿਆਣੇ ਜਿਹੜੇ ਉੱਧਰ ਚਲੀ ਗਏ, ਉਹ ਕਹਿੰਦੇ ਵੀ ਅਸੀਂ ਉੱਧਰ ਹੀ ਰਹਿਣਾ, ਇੱਧਰ ਨੂੰ ਆਉਣਾ ਜੀ ਨਹੀਂ ਕਰਦਾ ਇਹਨਾਂ ਦਾ। ਪਤਾ ਨਹੀਂ ਉੱਧਰ ਮੁਲਕ ਚੰਗਾ ਹੈ, ਪਤਾ ਨਹੀਂ ਖਾਣਾ ਪੀਣਾ ਬਰਗਰਾਂ ਨੂੰ ਹਿਲ ਗਏ ਹੈ। ਹੈ ਜੀ ਲੱਗ ਗਿਆ ਤੁਹਾਨੂੰ? ਲੱਗ ਗਿਆ ਤਾਂ ਹਲੇ ਉਹ ਜਿਹਾ ਨਹੀਂ ਲੱਗਿਆ ਜੇ ਹਜੇ ਉੱਧਰ ਲੱਗਦਾ ਬਰਗਰ ਖਾ ਕੇ। ਠੀਕ ਹੈ। ਇਹਦੀ ਬਾਈ ਕੱਲ੍ਹ ਨੂੰ ਫਲੈਟ ਆ, ਰਾਤ ਨੂੰ ਤੜਕੇ ਨੂੰ ਉੱਡਣਾ ਇਹਨੇ, ਵੀ ਛੱਡਣ ਜਾਊਗਾ ਇਹਦਾ ਡੈਡੀ। ਪਤਾ ਨਹੀਂ ਹੁਣ ਜਾਣਾ, ਮੈਂ ਤਾਂ ਦਿੱਲੀ ਤੇ ਬੱਸ ਕਾਣ ਤੇ ਜ਼ਿਆਦਾ ਬਹੁਤ ਬਾਟ ਆ, ਪਰ ਜਿਹੜੀ ਹੁਣ ਬਾਟ ਹੈ ਅੰਤ ਨੂੰ ਚੜਾ ਗਿਆ ਮੈਂ, ਬਹੁਤ ਸਪੀਡ ਹੈ ਗੱਡੀ ਬਾਟ, ਉਹ ਮੇਰਾ ਜੀ ਬਹੁਤ ਲੱਗਿਆ।
ਹੂੰ
ਸਵੇਰੇ ਤੁਰੇ ਆ, ਸ਼ਾਮ ਨੂੰ ਘਰ ਆ ਗਏ। ਹਾਂ, ਜਿਹੜੇ ਅੱਠ ਘੰਟੇ ਗੱਡੀ ਨੇ ਲਾ ਦੇਣੇ ਏਅਰਪੋਰਟ ਤੱਕ, ਉਹ ਕੁਛ ਹੋਰ ਆ, ਉਹਨਾਂ ਲਾਏ ਸਾਢੇ ਪੰਜ ਘੰਟੇ ਸਿਰੇ ਏਅਰਪੋਰਟ ਪਰ ਉਹੀ ਗੱਡੀ ਵਾਲੇ।
ਫਰਕ ਹੋ ਜਾਣਾ। ਫੇਰ
ਟਾਈਮ ਹੀ ਘੱਟ ਲੈ ਕੇ ਰੱਖਿਆ ਕਰਨਾ ਅਗਲੇ ਨੂੰ, ਸਪੀਡ ਤੇ ਜਾਣਾ। ਪਰ ਦਿੱਲੀ ਮੈਨੂੰ ਜਾਮ ਨਹੀਂ ਲੱਗਿਆ ਕਿਤੇ, ਨਹੀਂ ਤਾਂ ਦਿੱਲੀ ਉਹ ਬਹੁਤ ਜਾਮ ਲਾ ਦਿੰਦੀ ਹੈ।
ਦਿੱਲੀ ਜਦੋਂ ਐਂਟਰ ਕਰਦੇ ਉੱਥੇ ਹੀ ਬਹੁਤ ਜਾਮ ਹੋਣ ਲੱਗ ਜਾਂਦਾ।
ਹਾਂ, ਦਿਨ ਵਿੱਚ ਬਹੁਤ ਜਾਮ ਲੱਗਦਾ। ਉਦੋਂ ਅਸੀਂ ਦਿਨ ਵਿੱਚ ਗਏ, ਜਮਾਂ ਹੀ ਲੱਗਿਆ ਹੈਗਾ, ਇੱਕ ਜਗ੍ਹਾ ਵੀ ਨਹੀਂ ਖੜੇ ਹੈਗੇ ਕਿਤੇ, ਮਾੜਾ ਮੋਟਾ ਖੜੇ ਆ ਵੀ ਇੱਕਣਾ।
ਹੂੰ।
ਚਲੋ ਠੀਕ ਆ ਬਾਈ, ਬਾਕੀ ਅੱਜ ਮੌਸਮ ਸਾਡੇ ਹੋਇਆ ਵਾ ਸਾਫ਼ ਹੈ, ਧੁੱਪਾਂ ਨਿਕਲੀ ਵੀ, ਮੀਂਹ ਨਹੀਂ ਸਾਡੇ ਬਹੁਤਾ ਪਿਆ, ਬਚਾਓ ਹੈ ਫਸਲਾਂ ਦਾ। ਆਪਾਂ ਤੁਹਾਨੂੰ ਫਸਲਾਂ ਬਾਰੇ ਦਿਖਾ ਦਾਂਗੇ ਸਾਰਾ ਕੁਝ ਵੀ। ਧੁੱਪਾਂ ਐਨ ਠੀਕ, ਮੌਸਮ ਨਿਕਲ ਗਿਆ ਸਾਫ਼ ਸੁਥਰਾ।
ਅੱਗੇ ਨਾਲੋਂ ਉੱਚਾ ਹੋ ਗਿਆ ਨਾ ਹੁਣ।
ਆਹ ਇੱਥੇ ਟੇਪਰ ਜਿਹਾ ਬਣਾਤਾ, ਉੱਚਾ ਹੋ ਗਿਆ, ਨਹੀਂ ਖਾਦਾ ਪਹਿਲਾਂ ਫਿਰ, ਪਹਿਲਾਂ ਤਾਂ ਬਰਾਬਰ ਦਾ ਤਾਂ ਨੀਵਾਂ ਦਾ, ਹੁਣ ਭਰਤ ਪੈ ਗਿਆ ਨਾ।
ਪਹਿਲਾਂ ਤਾਂ ਬਰਾਬਰ ਜਿਹਾ ਹੀ ਹੁੰਦਾ ਤਾ।
ਵਰਿੰਦਰ ਤਾਂ ਆਏ ਵੀ
ਲੋ ਬਾਈ, ਚੱਲੇ ਕਨੇਡਾ ਨੂੰ।
ਇੱਕ ਮਹੀਨਾ ਲੱਗਿਆ ਇਹਦਾ ਪੂਰਾ। ਹਾਂ,
ਹੂੰ, ਇੱਕ ਮਹੀਨਾ, ਇੱਕ ਮਹੀਨਾ ਹੋ ਗਿਆ।
ਚਲ ਠੀਕ ਆ, ਹੁਣ ਦੇਖਦੇ ਜੇ ਸਿੰਦਰਾ ਦੇ ਵਿਆਹ ਤੱਕ ਬਣੇ ਤਾਂ ਠੀਕ ਹੈ, ਨਹੀਂ ਤਾਂ ਇਹ ਗੁਰਿੰਦਰ ਦੇ ਹੀ ਆਓ।
ਆ ਤਾਂ ਗਰਿੰਦਰ ਦੀ ਵਾਰੀ ਆ ਹੁਣ, ਜੇ ਤੇਰਾ ਬਣ ਗਿਆ ਫਿਰ ਆ ਜੀ, ਨਹੀਂ ਬਣਿਆ ਫਿਰ
ਹਾਂ ਹਾਂ, ਮਹੀਨੇ ਛੁੱਟੀ ਆ ਰਹੀ ਕਿਤੇ।
ਆ ਜੀ, ਆ ਜੀ ਤੂੰ।
ਓਕੇ।
ਕਿਹਾ ਅਸੀਂ ਤਾਂ ਕਿਹਾ ਤਾਂ ਵੀ ਲਾ ਲਈ ਟਿਕਟ, ਅਸੀਂ ਲਾ ਦੂਗੇ, ਆ ਜਿਓ। ਹਾਂ,
ਹਾਂ, ਆ ਜੀ, ਆ ਜੀ, ਮੈਂ ਦੇ ਦੂੰਗੀ ਪੰਜ ਰੁਪਏ।
ਚੱਲ ਬਈ ਠੀਕ ਹੈ।
ਕੋਈ ਭੂਸਾ ਨਹੀਂ ਲੋੜ ਪੜੂ ਨਹੀਂ ਟੁੱਟਦਾ।
ਲੋ ਜੀ, ਧੁੱਪਾਂ ਨਿਕਲੇ ਵੀ ਫੁੱਲ ਐਨ, ਮੌਸਮ ਸਾਫ਼। ਬਾਹਰ ਪਈ ਚਿਕੜੀ ਜੀ ਹੋਈ ਸਾਡੇ ਖੇਤਾਂ ਖੂਤਾਂ 'ਚ ਪਾਣੀ ਦਾ ਕੋਈ ਇੰਨਾ ਬਹੁਤਾ ਨਹੀਂ ਹੈਗਾ। ਸਾਡੇ ਜਿਹੜੀਆਂ ਕਣਕਾਂ ਇਹ ਤਕਰੀਬਨ ਗੱਦਰ ਹੋਈਆਂ ਵੀਆਂ, ਬਾਕੀ ਜੌਂ ਵੀ ਲਾਗੇ ਨਿਸਰਨ ਬਾਈ ਆਪਣੇ। ਇਹ ਚਾਹੀਦੇ ਥੋੜ੍ਹਾ ਜਿਹਾ ਸੰਘਣੇ ਆ ਬੀਜ ਹੋ ਗਏ ਆਪਾਂ ਦੇ, ਜਦ ਛਿੱਦੇ ਲੱਗਦੇ ਦੇਖਣ ਨੂੰ, ਪਰ ਬੂਝਾ ਇਹਨਾਂ ਨੇ ਬਹੁਤ ਮਾਰ ਲਿਆ। ਚਲੋ ਦੇਖਦੇ ਆ, ਇਹਨਾਂ ਦੀ ਥੋੜ੍ਹੀ ਜਾਨ ਜੀ ਘੱਟੇ ਹੁੰਦੀ, ਹਵਾ ਛੇਤੀ ਕਰਦੇ ਆ।
ਵੀ ਪਿੱਛੇ ਆਪਾਂ ਨੇ ਥੋੜ੍ਹੇ ਜਿਹੇ ਘੱਟ ਤੇ ਬੀਜੇ ਵੇ ਉਹ ਤੱਕ ਨੂੰ, ਤੇ ਹੁਣ ਸਾਰੇ ਬੀਜੇ ਵੇ। ਜਾਂ ਦੋ ਕੁ ਥੈਲੇ ਸੋਹਣੇ ਹੋ ਗਏ ਤੇ ਵਧੀਆ ਸਰਿਆ ਡੰਗਰਾਂ ਦਾ ਦੈਰ ਜਿਹਾ ਬਣ ਬਣ ਕੇ। ਹੁਣ ਵੀ ਹਲੇ ਪਏ ਆ ਇੱਕ ਕਹਾਣੀ ਦੇ ਇਹਨਾਂ ਨੂੰ ਦੁਬਾਰੇ ਨਿਕਲੇ ਆਉਣੇ ਆ। ਵੀ ਜਿਹੜਾ ਹਮੇ ਸਾਡੇ ਪਿਆ, ਚਲੋ ਪਿਆ ਥੋੜ੍ਹਾ ਹੀ ਆ, ਬਹੁਤ ਵਧੀਆ ਪਿਆ ਕਣਕਾਂ ਨੂੰ। ਪਰ ਦੱਸਿਆ ਵਾ ਫੇਰ ਆ ਪੰਜ ਸੱਤ ਦਿਨ ਤੱਕ, ਹੁਣ ਪਤਾ ਨਹੀਂ ਕਿੱਕਣਾ ਪੈਣਾ। ਆਹ ਤਾਂ ਲੰਘ ਗਿਆ, ਬਹੁਤ ਦੱਸਿਆ ਵਾ ਮੀਂਹ ਸੱਤਰ ਪਰਸੈਂਟ, ਅੱਸੀ ਪਰਸੈਂਟ, ਨੱਬੇ ਪਰਸੈਂਟ ਤੱਕ ਦੱਸਿਆ ਵਾ। ਪਰ ਸਾਡੇ ਬਚਾਓ ਆ ਜੀ, ਅੱਜ ਪਛਵਾ ਚੱਲਦੀ ਹੈ ਹਵਾ ਬਹੁਤ ਕੰਮ ਦੀ, ਵੀ ਕਿਸੇ ਦੇ ਨੁਕਸਾਨ ਨਹੀਂ ਸਾਡੇ, ਵਧੀਆ ਸਾਰਿਆਂ ਨੇ ਫਸਲਾਂ ਜਿੰਨੀਆਂ ਵੀ ਵਧੀਆ ਖੜੀਆਂ, ਕੋਈ ਕਿਸੇ ਦੀ ਕਣਕ ਨਹੀਂ ਗਿਰੀ ਹੈਗੀ। ਸਰੋਂ ਸਰੋਂ ਸਾਰੇ ਐ ਓਕੇ ਆ। ਬਾਕੀ ਭਾਈ ਟਰਾਲਾ ਦੱਸਿਓ ਜੇ ਕਿਸੇ ਕੋਲ ਖੜਾ ਹੋਇਆ, ਚੌਦਾਂ ਫੁੱਟ ਦਾ ਹੋਵੇ, ਬੁੱਢ ਬੈੱਡ ਹੋਵੇ ਤਿੰਨ ਕੁ ਫੁੱਟ ਉੱਪਰ ਨੂੰ ਆ, ਫਿਰ ਸੋਲਾਂ ਫੁੱਟ ਦਾ ਹੋਵੇ, ਵੀ ਨਿੱਗਰ ਹੋਵੇ ਟਰਾਲਾ ਤੀਹ ਬੱਤੀ ਕੁਆਂਟਲ ਵਾਲਾ, ਜਾਣੀ ਜਿਹੜੀ ਹੇਠਾਂ ਹੁੱਕ ਵਾਲੇ ਬਿਲਕੇ ਟਾਈਪ ਦਾ ਹੀ ਹੋਵੇ, ਉਹ ਚਾਹੇ ਪਲਾਹੇ ਵਾਲਿਆਂ ਦਾ ਹੋਵੇ, ਚਾਹੇ ਟਹਿਲ ਸਿੰਘ ਦਾ ਕਿਹਦਾ ਇੱਕਣਾ ਹੋਵੇ, ਇਹ ਨਹੀਂ ਹੈਗਾ ਆਪਾਂ ਵੀ T V T S B ਵਾਲਿਆਂ ਦਾ ਜ਼ਰੂਰੀ ਆ, ਵੀ ਜਾਣੀ ਹੁੱਕ ਥੱਲੇ ਹੋਵੇ ਉਹਦੀ। ਵੀ ਚਲੋ ਦੇਖਦੇ ਆ, ਨਹੀਂ ਤਾਂ ਫਿਰ ਬਾਕੀ ਜੇ ਟੱਕਰ ਗਿਆ ਪਹਿਲਾਂ ਟੱਕਰ ਜਾਣੇ ਮਿਲ ਜਾਣੇ, ਜਿਹਨਾਂ ਕਈ ਵੀਰਾਂ ਕੋਲ ਖੜੇ ਹੁੰਦੇ ਵੇਚਣੇ ਵਾਲੇ। ਵੀ ਇੱਕ ਨਾ ਇੱਕ ਵਾਰੀ ਮੈਨੂੰ ਹੋਰ ਵੀ ਪੁੱਛਦਾ ਤਾਂ ਉਹਨਾਂ ਨੇ ਨੰਬਰ ਮੇਰੇ ਕੋਲ ਤਾਂ ਨਿਕਲ ਗਿਆ, ਉਹ ਵੀ ਟਰਾਲਾ ਲੈਣਾ ਚਾਹੁੰਦੇ ਤੇ ਮੈਂ ਆਪਾਂ ਉਹਨਾਂ ਨਾਲ ਬੀਜੀ ਥੋੜ੍ਹਾ ਜਿਹਾ ਅਖੰਡ ਪਾਠ ਸਾਹਿਬ ਆਰੰਭ ਕਰਨ ਦਾ, ਮੈਂ ਕਿਹਾ ਚਲੋ ਫੇਰ ਗੱਲ ਕਰਦੇ ਆ। ਜਾਨੋ ਫਿਰ ਆਪਣੇ ਕੋਲ ਨੰਬਰ ਹੋਰ ਬਹੁਤ ਆਲੇ ਵਿੱਚ ਪਤਾ ਨਹੀਂ ਲੱਗਿਆ ਨੰਬਰ ਦਾ। ਵੀ ਜੇ ਕਿਸੇ ਕੋਲ ਟਰਾਲਾ ਭਾਈ ਵਿਕਾਊ ਹੋਇਆ ਤਾਂ ਭੇਜ ਦਿਓ WhatsApp ਪਰ ਫੋਟੋ, ਆਪਾਂ ਨੰਬਰ ਵੀਡੀਓ ਦੇ ਵਿੱਚ ਦਿੱਤਾ ਸੀਗਾ। ਕਿਉਂ ਚੀਜ਼ ਵਿਕ ਜਾਂਦੀ ਅਗਲੇ ਦਾ ਗਾਹਾਂ ਕੰਮ ਸਰ ਜਾਂਦਾ, ਕਈ ਨਹੀਂ ਨਵਾਂ ਬਣਾਉਣ ਜੋਗੇ ਹੁੰਦੇ, ਘੱਟ ਗੱਲ ਸਰ ਜਾਂਦਾ ਛੋਟੇ ਗੱਲ। ਹਾਂ ਦੇਖੋ ਕਣਕ ਪਹਿਲਾਂ ਸਿੱਧੀ ਥੋੜ੍ਹੀ ਜਿਹੀ ਆਪਾਂ ਨੂੰ ਮੂੰਹ ਨਹੀਂ ਲੱਗਦੀ ਹੈਗੀ, ਇਹ ਜ਼ਿਆਦਾ ਸੁਪਰ ਸੀਡਰ ਦਾ ਬੀਜ ਹੁੰਦੀ ਸੀ ਸਾਂ, ਇਹਦੇ ਵਿੱਚ ਸਾਰੀ ਪਰਾਲੀ ਪਰੂਲੀ ਵਿੱਚੇ ਪਈ ਦੀ, ਜੰਮੀ ਵੀ ਕਈ ਜਗ੍ਹਾ ਪਰਾਲੀ ਜਗ੍ਹਾ ਖਾਲੀ ਜਿਹਾ ਵੱਜ ਗਿਆ ਤਾਂ ਵੀ ਉਹ ਦੇਖੋ ਹੁਣ ਕਿਆ ਕੰਮ ਦੀ ਹੋਈ ਵੀ ਹੈ। ਬੱਲ ਵੀ ਵਧੀਆ ਬਣੀ ਵੀ ਜਿੰਨੀ ਵੀ ਹੈਗੀ ਐਨ ਇੱਕ ਨੰਬਰ ਹੈ। ਲਓ ਜੀ, ਇਹਦੇ ਪਰ ਵੀ ਡੂਮਣੇ ਮੰਗਣ ਮੱਖੀਆਂ ਨੇ ਉਹ ਕਰਿਆ ਵਾ ਪੂਰਾ। ਮੱਖੀ ਹੈ ਹਲੇ ਛੋਟੀ ਉਹ ਆ ਫਿਰਦੀ ਹੈ।
ਬਹੁਤ ਗੂੰਜ ਗੂੰਜ ਪਾਈ ਵੀ ਹੈ। ਆਹ ਬੜੀ ਵੀ ਆ ਗਈ ਬਾਈ, ਆਦੇ ਕਰੀ ਦੀ। ਦੇਖ ਲਓ ਬਾਈ, ਕੰਮ ਜੇ ਕਹਣਾ ਇਨਸਾਨ ਨੂੰ ਲਾਇਆ ਵਾ ਕੰਮ ਸਵੇਰ ਤੇ ਸ਼ਾਮ ਤੱਕ, ਜੇ ਰਾਤ ਨਾ ਹੋਵੇ ਮੈਂ ਕਹਿੰਦਾ ਨਾ ਟਿਕੇ। ਇਹਨਾਂ ਦਾ ਵੀ ਇਹੀ ਕੰਮ ਹੈ। ਜੇ ਅਸੀਂ ਕਹਦੇ ਵੀ ਇਹਨਾਂ ਨੂੰ ਕਾਹਦਾ ਫਿਕਰ ਹੈ, ਦੇਖ ਲਓ ਕਿੰਨਾ ਰਸ ਕਿਹੜੇ ਹਿਸਾਬ ਇਕੱਠਾ ਕਰਨਾ। ਫੁੱਲਾਂ ਵਿੱਚ ਤੇ ਥੋੜ੍ਹਾ ਥੋੜ੍ਹਾ ਲਿਜਾ ਕੇ ਫਿਰ ਆਪਣਾ ਟਿਕਾਣੇ ਦਾ ਪਤਾ ਉੱਥੇ ਪੁੱਜਣਾ। ਅੱਗੇ ਡੂਮੇ ਬਹੁ- ਡੂਮਣੇ ਬਹੁਤ ਲੱਗੇ ਹੁੰਦੇ ਤੇ ਹਰੇਕ ਦਰਖਤਾਂ ਮਾਰੇ ਹੁੰਦੇ ਤੇ, ਪਰ ਹੁਣ ਤਾਂ ਦਿਖਦੇ ਨਹੀਂ ਹੈਗੇ, ਬਹੁਤ ਘੱਟ ਆ ਹੁਣ ਸਾਡੇ ਇਲਾਕੇ 'ਚ। ਨਹੀਂ ਇੱਧਰ ਬਹੁਤ ਹੁੰਦੇ ਤੇ। ਲੋ ਭਾਈ, ਇੱਕ ਤੱਗੀ ਜਿਹੀ ਆਪਣੀ ਗਿਰੀ ਵੀ ਇੱਧਰਲੇ ਪਾਸੇ, ਆਪਾਂ ਆ ਨਹੀਂ ਹੋਇਆ ਹੈਗਾ। ਇਹਨੂੰ ਪਤਾ ਨਹੀਂ ਇੱਥੇ ਕਿਹੜੇ ਹਿਸਾਬ ਨਾਲ ਹਵਾ ਪੈ ਗਈ। ਬਸ ਇੰਨੀ ਕੁ ਟੇਢੀ ਹੋਈ ਆਪਣੇ ਆ, ਹੋਰ ਸਾਰੀ ਕਣਕ ਵਧੀਆ ਖੜੀ ਹੈ। ਆ ਦੇਖੋ ਕਣਕ ਕੈੜੀ ਹੋ ਗਿਆ ਬੱਲਾਂ ਇਹਦਾ, ਜਿਹੜਾ ਕੂਹਰ ਜ਼ਿਆਦਾ ਸਮਝ ਲਓ ਵੀ ਝੜ ਲਿਆ। ਲਓ ਜੀ, ਆ ਪਿੰਡ ਆਪਣੀ ਕਣਕ ਵੀ ਆ ਜਾਨ ਮਹਲ ਵਾਲੀ ਹੈ। ਆਪਣੇ ਵਾਲੇ ਕਿੰਨੀ ਜਾਂਦੇ ਆ, ਦੇਖਦੇ ਆ ਉੱਧਰ, ਕਿਉਂ ਕੱਲ ਇੱਥੇ ਗਿੱਲਾ ਦਾ ਵਿੱਚ ਨਹੀਂ ਤਾਂ ਵੜ ਹੁੰਦਾ ਹੈ। ਹੁਣ ਵੀ ਉਸ ਦੀ ਹੈਗੀ, ਚਲੋ ਹੁਣ ਘੱਟ ਹੈ। ਕੱਲ ਪੈਂਦਾ ਤਾਂ ਮੀਂਹ, ਉਹਦੇ ਕਰਕੇ ਔਖਾ ਤਾਂ, ਪਰ ਬੱਲਾਂ ਦਾ ਫਰਕ ਹੈ, ਕਣਕ ਦੀ ਬੱਲ ਛੋਟੀ ਹੈ, ਬੀਜ ਇਹ ਵੀ ਨਵਾਂ ਕੋਈ, ਇਹਦਾ ਹਲੇ ਫਰਕ ਹੈ ਸਾਰੂ ਚ ਦਾ। ਇਹ ਅੱਠ ਸੌ ਛੱਬੀ ਇਹ ਕਰੀ ਵੀ ਟੇਢੀ ਲਾਗਾਂ ਲੱਗ ਗਈਆਂ ਬਣੀਆਂ ਕਰਿਆ ਵਾ ਖੰਡਾਰਾ ਜਿਹਾ। ਚਲੋ ਇੰਨਾ ਕੁ ਤਾਂ ਕੁਛ ਨਹੀਂ, ਥੋੜਾ ਬਹੁਤਾ ਹੁੰਦਾ ਹੀ ਹੈ। ਵਧੀ ਵੀ ਕਣਕ ਬਹੁਤ ਹੈ। ਕਈ ਵੀਰਾਂ ਦੇ ਕਮੈਂਟ ਆਉਂਦੇ, ਕਹਿੰਦੇ ਵੀ ਅੱਠ ਸੌ ਛੱਬੀ ਘੱਟ ਹੈ, ਕਹਿੰਦੇ ਸਾਡੇ ਵਧੀ ਹੈ, ਪਰ ਨਹੀਂ ਆ ਹੁਣ ਦੇਖ ਲਓ, ਜੇ ਮੈਂ ਇਹਦੇ ਵਿੱਚ ਵੜਦਾ ਮੈਂ ਕਹਿੰਦਾ ਛਾਤੀ ਛਾਤੀ ਤੱਕ ਹੋਣੀ ਹੈ, ਚਾਰ ਚਾਰ ਫੁੱਟ ਹੈ ਤਕਰੀਬਨ ਵਧੀ ਵੀ। ਇਹ ਵਿੱਚ ਬੱਲਾਂ ਦਾਣੇ ਪਤਾ ਨਹੀਂ ਲੱਗ ਆ ਜਾਂਦੇ ਆ। ਇਹ ਦੇਖੋ ਬੱਲਾਂ ਗਈਆਂ ਜਿਹੀਆਂ। ਵੈਸੇ ਲਾਗ ਦੀ ਬੱਲ ਹੁੰਦੀ ਉਹ ਤਕੜੀ ਇੱਕ, ਪਰ ਇਹਨਾਂ ਦੇ ਬਾਈਆਂ ਦੇ ਵਿੱਚ ਇਹ ਕਹਿੰਦਾ ਪੁਗਲੀ ਪੁੰਗੀ ਦੀ ਸ਼ਿਕਾਇਤ ਵੀ ਹੁੰਦੀ ਹੈ। ਇਹ ਕਣਕ ਬੀਜ ਇਹ ਵੀ ਲੱਗ ਗਿਆ ਜੀ ਕੋਈ ਨਵਾਂ ਹੋਰ ਤਰ੍ਹਾਂ ਦਾ ਵਧਿਆ ਵਾ ਇਹ, ਦੇਖਣ ਨੂੰ ਉੱਪਰ ਜਿਹਾ ਹੀ ਲੱਗਦਾ। ਹੂੰ, ਦੇਖਣ ਹੋਇਆ ਵਾ। ਵੈਸੇ ਗੁੱਲੀ ਡੰਡਾ ਦੱਬਿਆ ਹੋਇਆ, ਸਪਰੇ ਬਾਅਦ ਚ ਹੋਈ ਵੀ ਉੱਪਰ। ਜਿਹੜੀ ਅਪਕੀਰਾ ਸਪਰੇ ਆ ਬਾਈ, ਉਹਦੇ ਬਾਰੇ ਤਾਂ ਰੀਸ ਨਹੀਂ ਮੈਨੂੰ ਤਾਂ ਲੱਗਦੀ ਵੀ ਵਧੀਆ ਰਿਜ਼ਲਟ ਹੈ ਜਿੰਨਾ ਵੀ ਕਹਿ ਦੋ। ਆਹ ਆਪਣੇ ਵਾਲੀ ਆ ਗਈ ਤਿੰਨ ਸੌ ਸਤਾਈ, ਗੁੱਲੀ ਡੰਡਾ ਸਾਡੇ ਤਾਂ ਦੇਖਣ ਨੂੰ ਹੀ ਨਹੀਂ ਹੋਇਆ ਹੈਗਾ। ਲਓ ਜੀ, ਬੱਲ ਇਹ ਵੀ ਵਧੀਆ ਜਿੰਨੀ ਵੀ ਹੈਗੀ ਖੜੀ।
ਬਾਕੀ ਗਰਨੇ ਤੇ ਬਚਾਓ ਆ ਜੀ ਉਰੇ ਵੀ। ਇਹ ਵੀ ਤੱਗੀਆਂ ਉਹੀ ਆ, ਥੋੜ੍ਹੀਆਂ ਟੇਢੀਆਂ ਹੋਈਆਂ ਜਿਹੜੀਆਂ ਪਹਿਲਾਂ ਪਾ- ਪਾਣੀ ਲਾਤਾ ਤਾਂ ਜਦ ਹੋ ਗਈਆਂ ਇਹਦੇ ਵਿੱਚ। ਇਹਨਾਂ ਵੀ ਗੋਡਣੀ ਜੀ ਮਾਰ ਕੇ ਚੱਕਿਆ ਵਾ ਮੂੰਹ ਪਹਿਲਾਂ ਤੇ। ਚੂਹੇ ਦੀ ਆਪਾਂ ਨੇ ਦਵਾਈ ਰੱਖਤੀ ਤੀ, ਬਹੁਤ ਵਧੀਆ ਰਿਜ਼ਲਟ ਆਇਆ ਇਹਦਾ। ਬਾਕੀ ਫੇਰ ਦੇਖਦੇ ਆ ਪੰਜ ਚਾਰ ਦਿਨ ਤੱਕ ਇੱਕ ਵਾਰ ਫੇਰ ਰੱਖ ਦੇਣੀ ਆ, ਕਿਉਂ ਆਹ ਜਿੱਕਣਾ ਇੱਥੇ ਚੂਹਾ ਇਹਦਾ ਆ ਵਿੱਚ ਨੂੰ ਲੰਘਿਆ ਵਾ ਕੋਈ ਜਾਨਵਰ ਛੋਟਾ ਹੀ ਲਿਖਿਆ ਹੋਣਾ। ਆਹ ਤਾਂ ਸਾਨ ਸੂਨ ਹੋਊਗਾ ਫਿਰ। ਅੰਦਰ ਤੇ ਆਇਆ ਵਾ ਜਾਨਵਰ ਵਿੱਚੇ ਵਿੱਚ। ਬਾਕੀ ਉਹ ਹੇਠਾਂ ਲੱਗਦੀ ਗੇਰੀ ਵੀ ਸਭ ਨੇਤਰ ਵਾਲੀ ਕਣਕ। ਆਹ ਕਣਕ ਦਾ ਕਰਿਆ ਵਾ ਨੁਕਸਾਨ ਥੋੜ੍ਹਾ ਜਿਹਾ ਹੇਠਾਂ ਵਾਲੀ ਦਾ। ਆਹ ਦੇਖੋ, ਇਹਦੇ 'ਚ ਪਾਣੀ ਵੀ ਆ ਗਿਆ ਟੋਭੇ ਦਾ। ਜਿਵੇਂ ਟੋਭਾ ਉਛਲ ਕੇ ਚੱਲ ਪਿਆ ਥੋੜ੍ਹਾ ਜਿਹਾ, ਜਿੰਨਾ ਕੁ ਮੀਂਹ ਪਿਆ ਪਹਿਲਾਂ ਹੀ ਉਛਲਣੇ ਨੂੰ ਤਿਆਰ ਤਾਂ ਬਾ ਹੁਣ ਇਹਨੇ ਇੱਕ ਨੇ ਭਰੀ ਜਾਣਾ। ਇਹ ਕਣਕ ਦਾ ਨੁਕਸਾਨ ਹੁੰਦਾ ਫਿਰ। ਇਹ ਪਿੰਡ ਦਾ ਪਾਣੀ ਹੈ, ਮੀਂਹ ਦਾ ਪਾਣੀ ਨਹੀਂ ਹੈਗਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।